ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਜੋ ਮਾਰਕੀਟ ਦੇ ਵਿੱਚ ਜਿਹੜੇ ਆਪਣੇ ਝੋਨੇ 'ਤੇ, ਬਾਸਮਤੀ ਤੇ ਹੋਣ ਵਾਲੇ ਕੀਟਨਾਸ਼ਕ insecticide ਦਾ ਮਾਰਕੀਟ ਦੇ ਵਿੱਚ ਕੀ ਰੇਟ ਚੱਲ ਰਿਹਾ, ਕਿਹੜਾ insecticide ਕਿੰਨੇ ਦਾ ਕੀ ਰੇਟ ਜਾਂ ਕਿੰਨੇ ਰੁਪਏ ਕਿੱਲਾ ਖਰਚਾ ਆਪਾਂ ਨੂੰ ਪਵੇਗਾ। ਜਿਵੇਂ ਕਿ ਆਪਾਂ ਪਹਿਲਾਂ ਵੀ ਵੀਡੀਓ ਆਪਾਂ ਪਾ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਇਹਨਾਂ ਜਿਹੜੇ ਕੀਟਨਾਸ਼ਕਾਂ insecticide ਦੀ ਕਿੰਨੀ ਡੋਜ਼ ਜਾਂ ਕਿਸ ਤਰੀਕੇ ਨਾਲ ਕੰਮ ਕਰਦਾ, ਕਦੋਂ ਆਪਾਂ ਸਪਰੇਅ ਕਰਨੀ ਹੈ, ਸਾਰੀਆਂ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਵੀ ਕੀਟਨਾਸ਼ਕਾਂ ਦੀ ਜੋ ਰੇਟ ਰਹਿਣ ਵਾਲੇ ਨੇ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਤੋਂ ਬਾਅਦ ਆਪਾਂ ਉੱਲੀਨਾਸ਼ਕ ਦੀ ਸਪਰੇਹਾਂ ਦੀ ਆਪਾਂ ਕੀ ਰੇਟ ਚੱਲ ਰਹੇ ਨੇ, ਵੱਖ-ਵੱਖ ਟੈਕਨੀਕਲ ਜਾਂ ਹੋਰ ਕੰਪਨੀ ਦਾ ਜਾਂ ਬਾਏ ਨੇਮ ਕੀ ਰੇਟ ਨੇ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਕੁਝ ਵੀਰਾਂ ਦਾ ਸਵਾਲ ਹੁੰਦਾ ਕਿ ਜਿਵੇਂ ਆਪਾਂ ਟੈਕਨੀਕਲ ਤਾਂ ਆਪਾਂ ਦੇਖ ਲੈਂਦੇ ਹਾਂ ਜਾਂ ਆਪਾਂ ਕੰਪਨੀਆਂ ਦੇਖ ਲੈਂਦੇ ਵੀ ਇਸ ਕੰਪਨੀ ਦਾ ਟੈਕਨੀਕਲ ਦੀ ਬਹੁਤ ਵਧੀਆ ਜਿਹੜੀ ਆਪਾਂ ਰਿਜ਼ਲਟ ਦੇਖਣੇ, ਤੇ ਉਹਨਾਂ ਦਾ ਕਿਸਾਨ ਵੀਰੋ ਕਈਆਂ ਵੀਰਾਂ ਨੂੰ ਰੇਟ ਨਹੀਂ ਪਤਾ ਹੁੰਦਾ, ਤੇ ਆਪੋ ਆਪਣੀ ਬਜਟ ਦੇ ਹਿਸਾਬ ਨਾਲ ਆਪੋ ਆਪਣੀ ਜਿਹੜੀ ਸਪਰੇਅ ਆਪਾਂ ਕਰਨੀ ਹੁੰਦੀ ਹੈ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਹੈਗੇ ਜੀ ਧਨਕਾ ਦੀ ਮੋਟਾਰ। ਤੇ ਜਿਹੜਾ ਕਿਸਾਨ ਵੀਰੋ ਜਿਹੜਾ ਆਪਣਾ ਪਦਾਨ ਵਾਲਾ ਸਾਲਟ ਹੁੰਦਾ, cartap hydrochloride ਦਾ ਹੀ ਜਿਹੜਾ ਇਹ ਆਪਣੀ ਸਪਰੇਅ ਹੈਗੀ ਹੈ। ਤੇ ਇਹਦਾ ਕਿਸਾਨ ਵੀਰੋ ਜਿਹੜਾ ਰੇਟ ਇਸ ਵਾਰ ਤੇਤੀ ਸੌ ਪ੍ਰਤੀ ਕਿਲੋ ਪਾਊਡਰ ਫਾਰਮ ਚ ਆਉਂਦੀ ਹੈ, ਇਹ ਆਪਣੇ ਮਾਰਕੀਟ ਦੇ ਵਿੱਚ ਮਿਲ ਰਹੀ ਹੈ। ਪਿਛਲੇ ਸਾਲ ਤਕਰੀਬਨ ਤਿੰਨ ਹਜ਼ਾਰ ਨੂੰ ਵੀ ਇਹ ਵਿਕ ਚੁੱਕੀ ਸੀ, ਤੇ ਇਸ ਵਾਰ ਜਿਹੜਾ ਤੇਤੀ ਸੌ ਤੋਂ ਲੈ ਕੇ ਕਈ ਦਾ ਦੁਕਾਨਦਾਰ ਜਿਹੜਾ ਆਪਣਾ ਚੌਂਤੀ ਸੌ ਤੱਕ ਵੀ ਰੇਟ ਆਪਣੇ ਲੈ ਰਹੇ ਨੇ। ਤੇ ਜਿਹੜੇ ਕਿਸਾਨ ਵੀਰੋ ਅੱਜ ਤੁਹਾਡੇ ਨਾਲ ਆਪਾਂ ਰੇਟ ਸਾਂਝੇ ਕਰਾਂਗੇ, ਇਹ ਤਕਰੀਬਨ ਸੌ ਦੋ ਸੌ ਦਾ ਡਿਫਰੈਂਟ ਹੋ ਸਕਦਾ, ਕਿਉਂਕਿ ਆਪਾਂ ਕਈ ਵਾਰ ਦੇਖਦੇ ਹਾਂ ਕਿ ਆਪਾਂ ਆਪਣੇ ਮਾਰਕੀਟ ਦੇ ਵਿੱਚੋਂ ਹੀ, ਆਪਣੇ ਸ਼ਹਿਰ ਦੇ ਵਿੱਚੋਂ ਕਈ ਦੁਕਾਨਦਾਰ ਜਿਹੜਾ ਸੌ ਦੋ ਸੌ ਰੇਟ ਦਾ ਫਰਕ ਹੁੰਦਾ, ਤੇ ਅਲੱਗ-ਅਲੱਗ ਸ਼ਹਿਰ ਜਾਂ ਅਲੱਗ-ਅਲੱਗ ਦੁਕਾਨਦਾਰਾਂ ਦਾ ਥੋੜ੍ਹਾ ਕੁ ਰੇਟ ਦਾ ਫਰਕ ਹੁੰਦਾ, ਇਹ ਜਾਣੀ ਕਿ ਥੋੜ੍ਹਾ ਕੁ ਜਿਹੜਾ ਰੇਟਾਂ ਦਾ ਫਰਕ ਪੈ ਸਕਦਾ। ਤੇ ਇਸ ਕਰਕੇ ਵੀ ਇਹ ਰੇਟ ਆਪਾਂ ਇੰਨੇ ਦੱਸ ਰਹੇ ਹਾਂ, ਹੋ ਸਕਦਾ ਕੋਈ ਸੌ ਪੰਜਾਹ ਦਾ ਵਾਧਾ ਘਾਟਾ ਦੋ ਸੌ ਤੱਕ ਹੋ ਜਾਂਦਾ ਵੱਖ-ਵੱਖ ਦੁਕਾਨਾਦਾਰ ਦੇ, ਜਾਂ ਆਪਾਂ ਸ਼ਹਿਰ ਦਾ ਵੱਖ ਅਲੱਗ-ਅਲੱਗ ਰੇਟ ਹੋ ਸਕਦਾ। ਇਹ ਆਪਣਾ Dhanuka mortar ਤੇਤੀ ਸੌ ਰੁਪਏ, ਚੌਂਤੀ ਸੌ ਤੱਕ ਜਿਹੜੀ ਪ੍ਰਤੀ ਕਿਲੋ ਆਪਣਾ ਰੇਟ ਹੈਗਾ ਜੀ ਇਸ ਦਾ। ਤੇ ਅਗਲਾ ਹੈਗਾ ਜੀ ਬਾਇਰ ਦਾ ਫੇਮ। ਇਹ ਕਿਸਾਨ ਵੀਰ ਵੀ ਬਹੁਤ ਰੇਟ ਨੇ ਇਹਨਾਂ ਦੇ ਵੱਖ-ਵੱਖ ਸ਼ਹਿਰਾਂ ਦੇ, ਵੱਖ-ਵੱਖ ਦੁਕਾਨਦਾਰਾਂ ਦੇ। ਇਹਨਾਂ ਦਾ ਰੇਟ ਕਿਸਾਨ ਵੀਰੋ ਚੌਦਾਂ ਹਜ਼ਾਰ ਅੱਠ ਸੌ ਲੀਟਰ ਤੋਂ, ਇਹ ਲੀਟਰ ਦੀ ਆਪਣੀ ਡੋਜ਼ ਹੈ, ਚੌਦਾਂ ਹਜ਼ਾਰ ਅੱਠ ਸੌ ਪ੍ਰਤੀ ਲੀਟਰ ਤੋਂ ਲੈ ਕੇ ਸਾਢੇ ਪੰਦਰਾਂ ਹਜ਼ਾਰ, ਯਾਨੀ ਕਿ ਪੰਦਰਾਂ ਹਜ਼ਾਰ ਪੰਜ ਸੌ ਤੱਕ ਇਹ ਆਪਣੇ ਰੇਟ ਚੱਲ ਰਿਹਾ। ਬਾਕੀ ਅਲੱਗ-ਅਲੱਗ ਦੁਕਾਨਦਾਰ, ਅਲੱਗ-ਅਲੱਗ ਸ਼ਹਿਰਾਂ ਦਾ ਰੇਟ ਦਾ ਥੋੜ੍ਹਾ ਵੱਧ ਘੱਟ ਹੋ ਸਕਦਾ। ਚੌਦਾਂ ਹਜ਼ਾਰ ਅੱਠ ਸੌ ਤੋਂ ਲੈ ਕੇ ਪੰਦਰਾਂ ਹਜ਼ਾਰ ਪੰਜ ਸੌ ਤੱਕ ਬਾਇਰ ਦੀ ਫੇਮ। ਤੇ ਅਗਲੀ ਹੈਗੀ ਜੀ ਐਫ ਐਮ ਸੀ ਟਵੰਟਾ, ਜਿਹੜੀ ਕਿ ਕਾਫੀ ਇਹਨਾਂ ਦਾ ਵਧੀਆ ਰਿਜ਼ਲਟ ਦੱਸਿਆ ਜਾ ਰਿਹਾ ਹੈ। ਇਹਦੇ ਵਿੱਚ ਵੀ ਆਪਣਾ ਕਲੋਰੋ ਕੋਰਾਜਨ ਵਾਲਾ ਟੈਕਨੀਕਲ ਹੁੰਦਾ ਹੈ, ਕਲੋਰ ਐਂਟਰਾ ਨਿਲੀਪਰੋਲ। ਇਹ ਆਪਣਾ ਕਿਸਾਨ ਵੀਰੋ ਜਿਹੜੀ ਇਹਦਾ ਇਹ ਆਪਣਾ ਰੇਟ ਹੈ ਦੋ ਹਜ਼ਾਰ ਤੋਂ ਲੈ ਕੇ ਇੱਕੀ ਸੌ ਦਾ ਸੌ ਐਮ ਐਲ, ਯਾਨੀ ਕਿ ਦੋ ਹਜ਼ਾਰ ਦਾ ਸੌ ਐਮ ਐਲ, ਦੋ ਹਜ਼ਾਰ ਤੋਂ ਇੱਕੀ ਸੌ ਲੈ ਕੇ ਸੌ ਐਮ ਐਲ ਇਸ ਦਾ ਰੇਟ ਹੈ। ਤੇ ਅੱਗੇ ਆਉਂਦੀ ਜੀ ਬਾਇਰ ਦੀ ਵਾਈਗੋ।
ਇਹਦਾ ਕਿਸਾਨ ਵੀਰੋ ਜਿਹੜਾ ਰੇਟ ਏ, ਇਹ ਵੀ ਆਪਣੇ ਕਿਸਾਨ ਵੀਰੋ ਦੋ ਤਿੰਨ ਰੇਟ ਚੱਲ ਰਹੇ ਨੇ ਇਸ ਵਾਰ ਤਕਰੀਬਨ ਵੱਖ-ਵੱਖ ਦੁਕਾਨਦਾਰਾਂ ਦੇ ਹਿਸਾਬ ਦੇ ਨਾਲ। ਤਾਂ ਇਹਦਾ ਰੇਟ ਕਿਸਾਨ ਵੀਰੋ ਬਿਆਸੀ ਸੌ ਤੋਂ ਲੈ ਕੇ ਚੁਰਾਸੀ ਸੌ ਪ੍ਰਤੀ ਲੀਟਰ ਦਾ ਰੇਟ ਚੱਲ ਰਿਹਾ ਬਾਇਰ ਦੀ ਵਾਈਗੋ ਦਾ, ਬਿਆਸੀ ਸੌ ਤੋਂ ਲੈ ਕੇ ਚੁਰਾਸੀ ਸੌ ਪ੍ਰਤੀ ਲੀਟਰ। ਕੁਝ ਕੁ ਦੁਕਾਨਦਾਰ ਬਿਆਸੀ ਸੌ ਦੀ ਵੀ ਦੇ ਰਹੇ ਨੇ, ਕੁਝ ਚੁਰਾਸੀ ਤੱਕ ਵੀ ਵੇਚ ਰਹੇ ਨੇ। ਤੇ ਅਗਲੀ ਹੈਗਾ ਜੀ ਆਪਣੀ ਸਿੰਜੈਂਟਾ ਦੀ ਇਨਸੀਪੀਓ। ਇਹਦਾ ਜਿਹੜਾ ਆਪਣਾ ਰੇਟ ਕਿਸਾਨ ਵੀਰੋ ਸਾਢੇ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਪ੍ਰਤੀ ਏਕੜ ਦਾ ਖਰਚਾ ਇਹਦਾ ਪੈ ਰਿਹਾ। ਇਹ ਸਿੰਜੈਂਟਾ ਦੀ ਇਨਸੀਪੀਓ ਹੈ। ਤੇ ਬਾਕੀ ਕਿਸਾਨ ਵੀਰੋ, ਜਿਹੜੇ ਤੁਸੀਂ ਆਪਣੇ ਵੀ ਰੇਟ ਜ਼ਰੂਰ ਦੱਸਿਆ ਜੇ, ਤੁਸੀਂ ਕਿਹੜੀ ਜਾਂ ਪਿਛਲੇ ਸਾਲ ਤੁਸੀਂ ਕਿਹੜੀ insecticide ਸਪਰੇਅ ਕੀਤੀ ਸੀ, ਕੀ ਰੇਟ ਸੀ ਤੇ ਕੀ ਉਸ ਦਾ ਰਿਜ਼ਲਟ ਮਿਲਿਆ ਸੀ, ਜਾਂ ਤੁਸੀਂ ਇਸ ਵਾਰ ਕਰ ਰਹੇ ਹੋ, ਤੁਹਾਨੂੰ ਕੀ ਰੇਟ ਮਿਲੀ ਹੈ, ਤਾਂ ਜੋ ਹੋਰ ਵੀ ਕਿਸਾਨਾਂ ਦਾ ਜਿਹੜਾ ਆਪਾਂ ਨੂੰ ਮਦਦ ਮਿਲ ਸਕੇ। ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੀ। ਇਨਸੀਪੀਓ ਦਾ ਰੇਟ ਕਿਸਾਨ ਵੀਰੋ ਸਾਢੇ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਪ੍ਰਤੀ ਏਕੜ ਇਸ ਦਾ ਖਰਚਾ ਆਉਂਦਾ ਕਿੱਲੇ ਦਾ। ਅਗਲੀ ਹੈਗੀ ਜੀ ਐਫ ਐਮ ਸੀ ਕੋਰਾਜਨ, ਜਿਹੜੀ ਓਰੀਜਨਲ ਹੈ। ਇਹ ਤਕਰੀਬਨ ਚਾਰ ਸੌ ਸੱਤਰ ਰੁਪਏ ਤੋਂ ਲੈ ਕੇ ਪੰਜ ਸੌ ਪ੍ਰਤੀ ਪੰਜ ਸੌ ਰੁਪਈਆ ਪ੍ਰਤੀ ਏਕੜ ਇਸ ਦਾ ਖਰਚਾ ਚੱਲ ਰਿਹਾ ਮਾਰਕੀਟ ਦੇ ਵਿੱਚ, ਜਾਣੀ ਕਿ ਕੋਈ ਦੁਕਾਨਦਾਰ ਪੰਜ ਸੌ ਤੱਕ ਵੇਚੀ ਆਉਂਦੇ ਨੇ, ਕੁਝ ਚਾਰ ਸੌ ਸੱਤਰ ਰੁਪਏ ਤੱਕ ਵੀ ਜਿਹੜੀ ਐਫ ਐਮ ਸੀ ਦੀ ਓਰੀਜਨਲ ਆਪਣੀ ਕੋਰਾਜਨ ਦੇ ਰਹੇ ਨੇ। ਤੇ ਜਿਵੇਂ ਹੋਰ ਕਿਸੇ ਕੰਪਨੀਆਂ ਦੇ ਨੇ, ਤੇ ਇਹ ਕਿਸਾਨ ਵੀਰੋ ਜਿਵੇਂ ਹੋਰ ਕੰਪਨੀਆਂ ਨੇ ਇੱਕ ਸੌ ਇਹੋ ਸੇਮ ਟੈਕਨੀਕਲ ਇੱਕ ਸੌ ਸੱਤਰ ਰੁਪਈਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਪ੍ਰਤੀ ਏਕੜ ਇਸ ਦਾ ਖਰਚਾ ਆ ਰਿਹਾ। ਜਿਵੇਂ ਜਿਵੇਂ ਕੰਪਨੀ ਹੈ, ਜਿਹੜੀ ਟੌਪ ਦੀ ਕੰਪਨੀ ਮੰਨ ਕੇ ਚੱਲੋ ਤਿੰਨ ਸੌ ਤੱਕ, ਜਾਣੀ ਕਿ ਜਿਹੜਾ ਆਪਣਾ ਲਾਸਟ ਰੇਟ ਕੋਰਾਜਨ ਹੋਰ ਕੰਪਨੀ ਦੇ ਵਿੱਚ ਤਿੰਨ ਸੌ ਤੱਕ, ਤਿੰਨ ਸੌ ਵੱਧ ਹੋਰ ਆਪਣਾ ਰੇਟ ਨਹੀਂ ਹੈਗਾ, ਤਿੰਨ ਸੌ ਤੋਂ ਸਭ ਥੱਲੇ ਥੱਲੇ ਰੇਟ ਨੇ। ਕੋਈ ਕੋਈ ਕੰਪਨੀ ਜਿਹੜੀ ਤਿੰਨ ਸੌ ਤੱਕ ਦੇ ਹੈ, ਜਿਸ ਦਾ ਕੋਈ ਨਾਮ ਜਾਣੀ ਕਿ ਆਪਾਂ ਕਹਿ ਸਕਦੇ ਵਧੀਆ ਕੰਪਨੀ ਹੈ, ਉਹ ਆਪਣੀ ਤਿੰਨ ਸੌ ਤੱਕ ਮਿਲ ਰਹੀ ਹੈ। ਤੇ ਘੱਟ ਤੋਂ ਘੱਟ ਜਿਹੜਾ ਇੱਕ ਸੌ ਸੱਤਰ ਰੁਪਏ ਰੇਟ ਚੱਲ ਰਿਹਾ ਇਸ ਦਾ। ਤੇ ਅਗਲੀ ਹੈਗੀ ਜੀ ਆਪਣੀ ਕੋਟੇਵਾ ਹਿਬੀਫੈਨ, ਜਿਹੜੀ ਕਿ ਇਸ ਵਾਰ ਕਾਫੀ ਮਸ਼ਹੂਰ ਹੋਈ ਏ। ਤੇ ਇਸ ਦਾ ਕਿਸਾਨ ਵੀਰੋ ਜਿਹੜਾ ਰੇਟ ਏ ਸੋਲਾਂ ਸੌ ਅੱਸੀ ਤੋਂ ਲੈ ਕੇ ਸਤਾਰਾਂ ਸੌ ਪ੍ਰਤੀ ਏਕੜ ਰੇਟ ਏ। ਇਹ ਆਪਣੇ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਦੋਵਾਂ ਨੂੰ ਕੰਟਰੋਲ ਕਰਦੀ ਏ। ਤੇ ਇਹ ਜਾਣੀ ਕਿ ਇੱਕ ਆਪਾਂ ਕਹਿ ਸਕਦੇ ਸਭ ਦੇ ਨਾਲੋਂ ਜਿਹੜੀ ਮਹਿੰਗੀ ਜਿਹੜੀ insecticide ਏ, ਇਹ ਆਪਾਂ ਮੰਨਦੇ ਹਾਂ ਵੀ ਕੋਟੇਵਾ ਦੀ ਹਿੱਪੀ ਫੈਨ। ਇਹ ਸੋਲਾਂ ਸੌ ਅੱਸੀ ਤੋਂ ਲੈ ਕੇ ਸਤਾਰਾਂ ਸੌ ਪ੍ਰਤੀ ਏਕੜ ਇਸ ਦਾ ਖਰਚਾ ਆ ਰਿਹਾ। ਅਗਲੀ ਹੈਗੀ ਜੀ ਕੋਟੇਵਾ ਕੰਪਨੀ ਦੀ ਇੰਗੇਜ, ਜਿਹੜੀ ਕਿ ਆਪਣੀ ਇੱਕ ਹਜ਼ਾਰ ਤੋਂ ਲੈ ਕੇ ਇਹ ਇੱਕ ਹਜ਼ਾਰ ਪੰਜਾਹ ਦੇ ਪ੍ਰਤੀ ਏਕੜ ਇਸ ਦਾ ਖਰਚਾ ਚੱਲ ਰਿਹਾ ਆਪਣੀ ਮਾਰਕੀਟ ਦੇ ਵਿੱਚ। ਤੇ ਅਗਲਾ ਹੈਗਾ ਜੀ ਕੋਟੇਵਾ ਦਾ ਇਸੇ ਕੰਪਨੀ ਦਾ ਡੈਲਾਡੈਕਸਿਨ, ਤੇ ਇਹਦਾ ਕਿਸਾਨ ਨੂੰ ਜਿਹੜਾ ਖਰਚਾ ਸਤਾਰਾਂ ਸੌ ਅਠਾਰਾਂ ਸੌ ਪ੍ਰਤੀ ਏਕੜ, ਜਾਣੀ ਕਿ ਦੋਨੋਂ ਜਿਹੜੀਆਂ ਦਵਾਈਆਂ insecticide ਦੋਵੇਂ ਦੋਨੋਂ ਮਹਿੰਗੇ ਨੇ।
ਦੂਜੀ ਕੰਪਨੀਆਂ ਦੇ ਨਾਲੋਂ। ਤੇ ਅਗਲਾ ਹੈਗਾ ਜੀ ਇਮਾਮੈਕਟਿਨ ਬੈਂਜੂਏਟ। ਇਹ ਪਾਊਡਰ ਫਾਰਮ 'ਚ ਮਿਲਦਾ, ਲਿਕਵਿਡ 'ਚ ਮਿਲਦਾ ਤੇ ਇਹਨਾਂ ਦਾ ਜਿਹੜਾ ਆਲ ਓਵਰ ਜੇਕਰ ਖਰਚਾ ਦੇਖੀਏ, ਪ੍ਰਤੀ ਏਕੜ ਡੇਢ ਸੌ ਰੁਪਏ ਤੋਂ ਲੈ ਕੇ ਦੋ ਸੌ ਅੱਸੀ ਤੱਕ, ਯਾਨੀ ਕਿ ਤਿੰਨ ਤਿੰਨ ਸੌ ਰੁਪਏ ਤੱਕ ਪ੍ਰਤੀ ਏਕੜ ਇਸ ਦਾ ਖਰਚਾ ਆ ਰਿਹਾ। ਵੱਖ ਅਲੱਗ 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 ਕੰਪਨੀਆਂ ਦੇ ਨੇ, ਜਿਸ ਦਾ ਕੰਪਨੀ ਦਾ ਕੋਈ ਨਾਮ ਜ਼ਿਆਦਾ ਵਧੀਆ, ਵਧੀਆ ਕੰਪਨੀ ਕੋਲ ਥੋੜ੍ਹਾ ਕੁ ਜਿਹੜਾ ਉਸਦਾ ਪ੍ਰੋਡਕਟ ਮਹਿੰਗਾ ਮਿਲ ਰਿਹਾ। ਜੇ ਕੋਈ ਲੋਕਲ ਕੰਪਨੀ ਤੋਂ ਉਸਦਾ ਜਿਹੜਾ ਰੇਟ ਆਪਾਂ ਨੂੰ ਘੱਟ ਦੇਖਣ ਨੂੰ ਮਿਲਿਆ। ਤੇ ਜਿਹੜੀ ਆਪਣੀ ਲਿਕੁਇਡ ਏ ਇੱਕ ਪੁਆਇੰਟ ਨੌ ਵਾਲੀ, ਜਦੋਂ ਉਹਦਾ ਰੇਟ ਆਪਾਂ ਕੱਲੀ ਦਾ ਦੇਖੀਏ ਤਾਂ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਬੱਤੀ ਸੌ ਤੱਕ ਵੀ ਆਪਣੇ ਦੁਕਾਨਦਾਰ ਜਿਹੜੇ ਆਪਣੇ ਵੇਚ ਰਹੇ ਨੇ। ਯਾਨੀ ਕਿ ਆਲ ਓਵਰ ਦੇਖੀਏ ਤਾਂ ਅਠਾਈ ਸੌ ਜਿਹੜਾ ਰੁਪਈਆ ਰੇਟ ਇਸ ਜਿਹੜੀ insecticide ਦਾ ਚੱਲ ਰਿਹਾ। ਤੇ ਅਗਲਾ ਹੈਗਾ ਜੀ ਆਪਣੀ ਟਾਟਾ ਟਕੋਮੀ ਦਾ। ਇਸ ਦਾ ਜਿਹੜਾ ਕਿਸਾਨ ਵੀਰੋ ਰੇਟ ਹੈਗਾ ਜੀ ਪਚਵੰਜਾ ਸੌ ਛਪੰਜਾ ਸੌ ਪ੍ਰਤੀ ਕਿੱਲੋ ਦਾ ਇਸ ਦਾ ਰੇਟ ਚੱਲ ਰਿਹਾ। ਤੇ ਇਹ ਆਪਣੇ ਜਿਹੜੇ insecticide ਨੇ, ਇਹਨਾਂ ਦੇ ਰੇਟ ਚੱਲ ਰਹੇ ਨੇ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਉੱਲੀ ਨਾਸ਼ਕ ਦੇ ਵੀ ਰੇਟ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ ਕਿ ਕਿਹੜੀ ਕੰਪਨੀ ਦਾ ਜਾਂ ਕਿਹੜੇ ਟੈਕਨੀਕਲ ਆਪਾਂ ਨੂੰ ਕਿਸ ਰੇਟ ਦੇ ਵਿੱਚ ਮਿਲ ਰਹੇ ਨੇ, ਤਾਂ ਜੋ ਆਪਣੇ ਕਿਸਾਨ ਵੀਰਾਂ ਦਾ ਜਿਹੜੀ ਮਦਦ ਮਿਲ ਸਕੇ। ਬਾਕੀ ਤੁਸੀਂ ਵੀ ਕਿਹੜੀ ਸਪਰੇਅ ਕਰ ਰਹੇ ਹੋ ਜਾਂ ਤੁਸੀਂ ਪਿਛਲੇ ਸਾਲ ਕੀ ਕੀਤੀ ਏ, ਕੀ ਉਸ ਦਾ ਰਿਜ਼ਲਟ ਮਿਲਿਆ ਤੇ ਕਿੰਨਾ ਖਰਚਾ ਆਉਂਦਾ, ਤਾਂ ਆਪਣਾ ਜ਼ਰੂਰ ਤਜਰਬਾ ਸਾਂਝਾ ਕਰਿਆ ਜੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।